ਲਓ ਭਾਈ ਮੇਰੇ ਭੈਣੋ, ਹੁਣ ਤੁਹਾਨੂੰ ਸਟ੍ਰੇਟ ਸਲਵਾਰ ਕੱਟਣੀ ਦੱਸ ਦਿਆਂਗੇ। ਸਟ੍ਰੇਟ ਸਲਵਾਰ ਬਣਾਉਣੀ ਆ ਆਪਾਂ ਨੇ। ਆਹ ਦੇਖੋ ਕੱਪੜਾ ਆਪਾਂ, ਇਹ 2 ਮੀਟਰ ਤੋਂ ਵੀ ਘੱਟ ਆਗਾ, 1.75 ਮੀਟਰ ਕੱਪੜਾ ਆਗਾ। ਤੇ ਇਹਦੀ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਹੈਗੀ। ਹੁਣ ਤੁਹਾਨੂੰ ਇਹਦਾ ਆਪਾਂ ਕੱਟ ਕੇ ਦਿਖਾਉਣੇ ਆਗੇ। 1.75 ਮੀਟਰ ਕੱਪੜਾ ਮਸਾਂ ਪੂਰਾ ਪੂਰਾ ਬਣੂਗਾ। ਕੁੜਤੀ 'ਚ ਡਿਜ਼ਾਈਨ ਵੀ ਪਾਉਣਾਗਾ ਇਹ ਸਲਵਾਰ ਵਾਲੇ ਕੱਪੜੇ ਦਾ। ਆ ਸਹੀ ਕਰਾ ਦੇ ਇੱਧਰ। ਸਹੀ ਆਪਾਂ ਕਰ ਲਿਆ। ਕੁੜਤੀ 'ਚ ਡਿਜ਼ਾਈਨ ਪਊਗਾ। ਕੁੜਤੀ ਹੈਗੀ 47 ਇੰਚ ਤਿਆਰ ਆ ਗਈ। ਇਹ 47, 35 ਤੇ 70, ਇਹਦੇ ਤੇ ਆਪਾਂ ਪੱਟੀ ਪਊਗੀ ਕਮੀਜ਼ ਦੀ। ਇਹਦੇ ਇੰਨਾ ਕੁ ਆਪਾਂ ਕੱਪੜਾ ਇਹ ਤੋਂ ਲਾਹ ਲੈਂਦੇ ਆਂਗੇ। ਉਹੀ ਇਹਦੇ ਵਿੱਚ ਆਪਾਂ ਆਸਣ ਪਾ ਦਾਂਗੇ। ਇੰਨਾ ਕੁ ਕੱਪੜਾ ਆਪਾਂ ਨੇ ਲਿਆ ਲਾਹ ਇਹ, ਕਿਉਂ ਇਹ ਕਮੀਜ਼ ਤੇ ਪੱਟੀਆਂ ਲੱਗਣਗੀਆਂ। ਇਹ ਫਿਰ ਜੇ ਹੁਣ ਆਪਾਂ ਪੱਟੀ 'ਚ ਜੋੜ ਪਾਤਾ, ਜਿਹੜੀ ਕਮੀਜ਼ ਤੇ ਐ ਪੱਟੀ ਲੱਗੂਗੀ, ਉਹ ਤੇ ਜੋੜ ਪਾਤਾ, ਉਹ ਭੈੜਾ ਲੱਗੂਗਾ। ਹੁਣ ਆਪਾਂ ਪੱਟੀ ਦਾ ਇਹ ਪੱਟੀ ਲਾ ਦਾਂਗੇ, ਆਲੇ ਦੁਆਲੇ ਲੈਸ ਲੱਗੂਗੀ। ਇਹ ਪੱਟੀ ਆਪਾਂ ਸਿੱਧੀ ਲਏਗੀ, ਇਹ ਆਪਾਂ ਲਾ ਦਾਂਗੇ ਪੱਟੀ। ਤੇ ਹੁਣ ਇਹਦੀ ਆਪਾਂ ਕਰਦੇ ਹਾਂ ਸਲਵਾਰ। ਲੈ, ਇਹਦੀ ਮੂਹਰੀ ਹੈਗੀ ਹੈ 6 ਇੰਚ, ਲੰਬਾਈ ਹੈਗੀ ਇਹਦੀ 34.5। 34.5 ਸਲਵਾਰ ਦੀ ਲੰਬਾਈ ਹੈਗੀ, ਪੂਰੀ ਉਹ ਆਉਂਦੀ ਹੈਗੀ, ਕਿਉਂ ਪੂਰਾ 2 ਮੀਟਰ ਕੱਪੜਾ ਹੈ ਨਹੀਂਗਾ ਇਹ, 2 ਮੀਟਰ ਤੋਂ ਘੱਟ ਹੀ ਹੈਗਾ, 1.5 ਤੋਂ ਥੋੜਾ ਜਿਹਾ ਜ਼ਿਆਦਾ ਹੈਗਾ। 6 ਇੰਚ ਇਹਦੀ ਮੂਹਰੀ ਆ ਗਈ। ਇੰਨੀ ਮੂਹਰੀ ਆਊਗੀ। ਆਪਾਂ ਨੇ 6 ਇੰਚ ਤੋਂ 1.5 ਇੰਚ ਆਪਾਂ ਵੱਧ ਰੱਖ ਲਿਆ, 7.5 ਇੰਚ ਦੀ ਆਪਾਂ ਨਿਸ਼ਾਨੀ ਲਾਤੀ, 1.5 ਇੰਚ ਆਪਾਂ ਵੱਧ ਰੱਖਤਾ। ਇੱਧਰ ਆਪਾਂ ਇਹਦੇ 'ਚ ਥੋੜਾ ਜਿਹਾ ਪਾ ਦਾਂਗੇ ਆਸਣ। ਝੋਲੀ ਆਪਾਂ ਇਹਦੀ 10 ਇੰਚ ਰੱਖਣੀ ਸੀਗੀ, 10 ਇੰਚ ਨਹੀਂ ਰੱਖਦੇ ਆਪਾਂ, ਆਪਾਂ ਰੱਖ ਦਾਂਗੇ ਇਹਦੀ 12 ਇੰਚ। ਇੱਥੋਂ ਝੋਲੀ 12 ਇੰਚ ਰੱਖ ਕੇ ਇਹਦੀ ਆਪਾਂ ਲਾ ਦਾਂਗੇ ਇੱਥੇ ਨਿਸ਼ਾਨੀ। ਲੈ। ਹੈਂ? ਤਿਲਸਮੀ ਕਾਟ ਪੈਂਦੀ ਹੈ ਇਹ। ਆ ਦੇਖੋ।
ਕੋਈ ਤਾਂ ਸਿੱਧੀ ਪਾ।
ਹੈਂ?
ਦੂਜੀ ਤੇ ਸਿੱਧੀ ਪਾ।
ਕਿਹੜੀ ਦੀ?
ਸਿੰਪਲ।
ਸਿੰਪਲ ਦੀ ਤਾਂ ਸਿੱਧੀ ਪੈ ਜਾਂਦੀ, ਤਿਲਸਮੀ ਵੀ ਪਾਉਂਦੀਆਂ ਨੇ ਹੁਣ। ਤੇ ਇਹ ਆਪਾਂ ਨੇ ਲਾਤੀ ਇਧਰੋਂ ਇਹਦੀ ਨਿਸ਼ਾਨੀ। ਝੋਲੀ ਆਪਾਂ ਰੱਖਤੀ 12 ਇੰਚ, ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਆਪਾਂ ਆਸਣ। ਤੇ ਇਧਰੋਂ ਆਪਾਂ ਨੇ ਸਲਵਾਰ ਆ ਗਈ 34.5 ਇੰਚ, 34.5 ਇੰਚ ਰੱਖ ਕੇ ਆਪਾਂ ਨੇ ਇਧਰੋਂ ਇਹਦੀ ਆਪਾਂ ਨੇ ਰੱਖਣੀ ਹੈਗੀ 34.5 ਤਾਂ ਤਿਆਰ ਆ ਗਈ। ਆਪਾਂ ਬੈਲਟ ਦਾ ਲਾ ਲਾਂਗੇ, ਲਾ ਕੇ ਇਹ ਆਪਾਂ 31 ਇੰਚ ਦੀ ਕਟਾਈ ਕਰ ਦਾਂਗੇ। ਆਹ ਆ ਗਈ ਇੱਥੇ ਨਿਸ਼ਾਨੀ, 3.5 ਇੰਚ ਪੈ ਜੂਗੀ ਬੈਲਟ ਤੇ 3.5 ਇਹਦੀ ਬੈਲਟ ਪਾ ਕੇ ਇਧਰੋਂ ਆਪਾਂ ਨੇ ਆਹ ਕਟਾਈ ਆਪਾਂ ਪਾ ਦਿੰਨੇ ਆਗੇ। ਇਹ ਆਉਂਦੀ ਆ ਇੱਥੇ ਤੱਕ। 31.5 ਰੱਖੀ ਆਪਾਂ ਨੇ, 31.5 ਇੱਥੇ ਆਉਂਦੀ ਹੈਗੀ, 31 ਰੱਖੀ ਹੈ ਹਨਾ। ਇਹਦੀ ਆਪਾਂ ਨੇ ਨਿਸ਼ਾਨੀ ਇੱਥੇ ਰੱਖੀ ਆ। ਇਹ ਆਪਾਂ ਇੱਥੋਂ ਆਹ ਚੀਜ਼ ਲਾਉਂਦੇ ਨਹੀਂ ਹੈਗੇ, ਇੱਥੋਂ ਆਪਾਂ ਇਹ ਵੱਧ ਹੀ ਰੱਖ ਦਾਂਗੇ। ਇਹਦੀ ਆਪਾਂ ਕਾਟ ਪਾ ਕੇ ਤੁਹਾਨੂੰ ਦੱਸ ਦਿਆਂਗੇ। ਆਹ ਦੇਖੋ, ਖੜ ਕੇ ਮੇਥੋਂ ਨਹੀਂ ਕੱਟੇ ਜਾਂਦੇ ਕੱਪੜੇ। ਆਹ ਆਪਾਂ ਨੇ ਦਿੱਤੇ ਕੱਟ ਇਹ ਆਪਾਂ ਨੇ। ਜਿਹੜਾ ਆਹ ਕੱਪੜਾ ਗਾ, ਇਹਦਾ ਆਪਾਂ ਇੱਥੇ ਪਾ ਦਾਂਗੇ ਆਸਣ, ਥੋੜਾ ਜਿਹਾ ਆਸਣ ਪਾ ਦਾਂਗੇ ਆਪਾਂ। 10 ਇੰਚ ਦੀ ਝੋਲੀ ਰੱਖਾਂਗੇ ਇਹਦੀ। ਨਾਲ ਤਾਂ ਸਲਵਾਰ ਨਹੀਂ ਇੱਥੋਂ ਚੱਕੀ ਦੀ, ਆਹ ਸਿਉਣ ਵੱਧ ਜੂਗੀ। ਜਿੱਥੇ ਆਪਣੀ 10 ਇੰਚ ਇਹ ਹੁਣ ਇਹ ਝੋਲੀ ਆਉਂਦੀ ਹੈਗੀ, ਉੱਥੇ ਆਪਾਂ ਨੇ ਇਹ ਨਿਸ਼ਾਨੀ ਲਾ ਦੇਣੀ ਇੱਥੋਂ। ਆਹ ਦੇ ਆਹ ਆਪਾਂ ਨੇ ਇਹਦੇ ਲਾਤੇ ਆਸਣ। ਇੱਥੋਂ ਥੋੜੀ ਜਿਹੀ ਆਪਾਂ ਪਾ ਦਾਂਗੇ ਕਾਟ। ਥੋੜੀ ਜਿਹੀ ਇਹਨੂੰ ਆਪਾਂ ਸਹੀ ਕਰ ਦਿੰਨੇ ਆ, ਕੱਪੜਾ ਵਧਵਾਂ ਘਟਵਾਂ ਜਾਗਾ, ਵਲ ਪੈ ਰਹੇ ਨੇ ਇਹ।
ਆਹ ਆਪਾਂ ਨੇ 31 ਕੁ ਇੰਚ ਤੇ ਲਾਤੀ ਨਿਸ਼ਾਨੀ ਇਹਦੀ। ਹੁਣ ਆਪਾਂ ਇੱਥੋਂ ਪਾ ਦਾਂਗੇ ਕਾਟ, ਥੋੜੀ ਜਿਹੀ ਤਿਲਸਮੀ ਜਿਹੀ ਕਾਟ ਪਾ ਦਾਂਗੇ, ਨਾਲੇ ਇੱਥੋਂ ਮੂਹਰੀ ਉਹ ਹੋ ਜਾਂਦੀ ਹੈ। ਪੌਂਚਾ ਥੱਲੇ ਜੇ ਨਹੀਂ ਮੂਹਰੀ ਤੇ ਡਿੱਗਦਾ ਹੈਗਾ। ਆਹ ਆਪਾਂ ਨੇ ਇਹਦੀ ਪਾਤੀ ਕਾਟ। ਹੁਣ ਇਹ ਆਪਣੀ 34.5 ਆਪਾਂ ਨੇ ਸਲਵਾਰ ਕਰਨੀ ਹੈਗੀ ਤੇ ਆਪਣੀ 3 ਕੁ ਇੰਚ ਦੀ, 4 ਕੁ ਇੰਚ ਦੀ ਬੈਲਟ ਪੈ ਜੂਗੀ ਆਪਣੀ। ਇਹ ਆਪਾਂ ਨੇ ਕੱਟ ਲਈ ਸਲਵਾਰ। ਇਹਦੀ ਬੈਲਟ ਤਾਂ ਹੁਣ ਆਹ ਚੀਜ਼ ਦੀ ਪੈਣੀ ਨਹੀਂ ਹੈਗੀ, ਦੇਖਦੇ ਆਂਗੇ ਲਾ ਕੇ ਜੇ ਪੈ ਜੂਗੀ ਤਾਂ। ਆਪਾਂ ਬੈਲਟ ਇੱਥੋਂ ਜਿਹੜੀ ਆਹ ਮਿਆਨੀ ਕੱਢੀ ਤੀ ਸਲਵਾਰ ਚੋਂ, ਕੁਛ ਤਾਂ ਆਪਾਂ ਮਿਆਨੀ ਪਾਤੀ, ਕੁਛ ਆਪਾਂ ਨੇ ਇਹ ਕੱਪੜਾ ਲਾਹ ਲਿਆ, ਇਹਦੀ ਆਪਾਂ ਬਣਾਵਾਂਗੇ ਬੈਲਟ। ਬੈਲਟ ਆਪਾਂ ਕਰਨੀ ਹੈਗੀ ਸਾਰੀ 20 ਕੁ ਇੰਚ ਤਿਆਰ। ਇੰਨਾ ਕੱਪੜਾ ਹੋਰ ਆਊਗਾ, ਇਹਨੂੰ ਆਪਾਂ ਇੱਥੇ ਚੱਕ ਕੇ ਇੱਥੇ ਹੀ ਰੱਖ ਲੈਣਾ। ਇੰਨਾ ਕੱਪੜਾ ਆਊਗਾ। ਆਹ ਆਪਾਂ ਲਾ ਲਾਂਗੇ ਬੈਲਟ ਦੇ ਜੋੜ। 22 ਵਾਂਗੂ ਹੋ ਗਈ, ਕੁਛ ਸਿਉਣਾ ਚ ਆ ਜਾਊਗਾ, 21 ਕੁ ਇੰਚ ਤਿਆਰ ਰਹਿ ਜੂਗੀ। ਹਾਂ ਭਾਈ, ਆਪਾਂ ਬੈਲਟ ਕੱਟਤੀ, ਆਪਾਂ ਸਟ੍ਰੇਟ ਸਲਵਾਰ ਕੱਟਤੀ। ਇੱਕ ਤਾਂ ਇਸ ਤਰੀਕੇ ਨਾਲ ਕੱਟ ਦਿੰਨੇ ਆਗੇ, ਇੱਕ ਜਿਹੜੀ ਆਪਾਂ ਥੋੜੀ ਜਿਹੀ ਡੂੰਘੀ ਕਾਟ ਪਾਈ ਹੈ ਜ਼ਿਆਦੇ, ਇਹਦੇ ਨਾਲ ਥੋੜੀ ਜਿਹੀ ਸਲਵਾਰ ਚੱਕੀ ਜਿਹੀ ਨਹੀਂ ਜਾਂਦੀ ਹੈਗੀ। ਇਹਦੇ ਨਾਲ ਸਲਵਾਰ ਚੱਕੀ ਜਾਂਦੀ, ਐ ਹੋ ਜਾਂਦੀ ਹੈ, ਥੱਲੇ ਡਿੱਗਦੀ ਨਹੀਂ ਮੂਹਰੀ ਤੇ। ਜਿਵੇਂ ਆਹ ਚੀਜ਼ ਐ ਡਿੱਗਣ ਲੱਗ ਜਾਂਦੀ ਹੈ, ਇਹ ਚੀਜ਼ ਡਿੱਗਦੀ ਨਹੀਂ, ਇਹਦੀ ਕਾਟ ਦਾ ਇਹ ਉਹ ਆਗਾ। ਤੇ ਆਪਾਂ ਭਾਈ ਜੇ ਸਲਵਾਰ ਸਟ੍ਰੇਟ ਕੱਟਤੀ, ਜੇ ਤੁਹਾਨੂੰ ਵਧੀਆ ਲੱਗਦੀ ਕਟਾਈ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਧੰਨਵਾਦ ਭਾਈ।